Sanehra TV ਦੇ ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਦਾ ਆਧਾਰ ਹੈ ਗੁਰਬਾਣੀ, ਗੁਰਮਤ। ਗੁਰਮਤ ਜੋ ਗੁਰਬਾਣੀ ਰਾਹੀਂ ਸਾਨੂੰ ਮੱਤ ਪ੍ਰਾਪਤ ਹੁੰਦੀ ਹੈ, ਉਹਨੂੰ ਅਸੀਂ ਗੁਰਮਤ ਕਹਿੰਦੇ ਹਾਂ। ਔਰ ਉਹਦੇ ਵਿੱਚ ਸਤਿਗੁਰੂ ਨੇ ਇੱਕ ਫੈਸਲਾ ਦਿੱਤਾ ਹੈ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਇੱਕੋ ਬਾਣੀ ਹੀ ਸਾਡਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੀ ਸਾਡਾ ਗੁਰੂ ਹੈ ਔਰ ਉਹਦੀ ਵਿਚਾਰ ਵੀ ਇੱਕੋ ਹੀ ਹੈ। ਇਸ ਆਧਾਰ ਦੇ ਉੱਤੇ ਕੋਈ ਵੀ ਮੁੱਦਾ ਪੰਥ ਦੇ ਸਾਹਮਣੇ ਆਵੇ, ਪਹਿਲਾਂ ਤਾਂ ਮੁੱਦਾ ਆਉਣਾ ਨਹੀਂ ਚਾਹੀਦਾ, ਜੇ ਆ ਜਾਵੇ ਤਾਂ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਅਸੀਂ ਉਹਨੂੰ ਪਲਾਂ ਦੇ ਵਿੱਚ ਦੂਰ ਕਰ ਸਕਦੇ ਹਾਂ। ਲੇਕਿਨ ਬਦਕਿਸਮਤੀ ਨਾਲ ਐਸਾ ਨਹੀਂ ਹੋ ਰਿਹਾ। ਕੁਝ ਮੁੱਦੇ ਪੈਦਾ ਹੀ ਇਸ ਕਰਕੇ ਹੁੰਦੇ ਨੇ ਕਿ ਉਹਨਾਂ ਨੂੰ ਗੁਰਮਤਿ ਦੀ ਕਸਵੱਟੀ ਤੇ ਪਰਖੇ ਬਗੈਰ ਸੰਗਤ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਸੰਗਤ ਉੱਤੇ ਥੋਪਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਂ ਆਪ ਜੀ ਦਾ ਦਾਸ ਰਜਿੰਦਰ ਸਿੰਘ ਖਾਲਸਾ, ਖਾਲਸਾ ਪੰਚਾਇਤ ਦਾ ਮੁੱਖ ਸੇਵਾਦਾਰ, ਐਸਾ ਹੀ ਇੱਕ ਹੋਰ ਨਵਾਂ ਮੁੱਦਾ ਲੈ ਕੇ ਆਪ ਜੀ ਦੇ ਸਾਹਮਣੇ ਹਾਜ਼ਰ ਹੋਇਆ। ਇਹ ਮੁੱਦਾ ਹੈ, ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਡਾ. ਮਨਮੋਹਨ ਸਿੰਘ ਜੀ, ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ, ਹੁਣ ਅਕਾਲ ਪਰਵਾਣਾ ਕਰ ਗਏ ਹੋਏ ਨੇ, ਉਹਨਾਂ ਦੀ ਤਸਵੀਰ ਜਿਹੜੀ ਹੈ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਾਈ ਜਾਵੇਗੀ। ਸਭ ਤੋਂ ਪਹਿਲਾਂ ਮੈਂ ਇਹੀ ਗੱਲ ਸਾਂਝੀ ਕਰਾਂ ਕਿ ਕੇਂਦਰੀ ਸਿੱਖ ਅਜਾਇਬ ਘਰ ਦੀ ਕੀ ਮਹੱਤਤਾ ਹੈ। ਜਿਸ ਵੇਲੇ ਕੇਂਦਰੀ ਲਿਖਿਆ ਹੋਇਆ, ਸਿੱਖ ਅਜਾਇਬ ਘਰ ਕਈ ਹੋਣਗੇ, ਤੇ ਜਿਸ ਵੇਲੇ ਕੇਂਦਰੀ ਸਿੱਖ ਅਜਾਇਬ ਘਰ ਲਿਖਿਆ ਹੋਇਆ ਤੇ ਇਹਦਾ ਮਤਲਬ ਹੈ ਕਿ ਇਹ ਸਭ ਤੋਂ ਵੱਡਾ, ਸਭ ਤੋਂ ਪ੍ਰਾਚੀਨ ਔਰ ਸਭ ਤੋਂ ਪ੍ਰਮਾਣਿਕ ਵਸਤੂਆਂ ਨਾਲ ਭਰਿਆ ਹੋਇਆ ਭੰਡਾਰ ਹੈ। ਇਹਦੇ ਵਿੱਚ ਤਿੰਨ ਤਰ੍ਹਾਂ ਦੇ ਖਜ਼ਾਨੇ ਨੇ। ਕੁਝ ਕੀਮਤੀ ਫੋਟੋਆਂ ਨੇ ਜਾਂ ਪੇਂਟਿੰਗਸ ਨੇ, ਦੂਸਰਾ ਕੁਝ ਪੁਰਾਤਨ ਸਮੇਂ ਦੇ ਸ਼ਸਤਰ ਨੇ ਜਿਹੜੇ ਸਾਡੇ ਵੱਡੇ ਵਡੇਰਿਆਂ ਵੱਲੋਂ ਵਰਤੇ ਗਏ, ਗੁਰਸਿੱਖਾਂ ਵੱਲੋਂ ਵੀ ਵਰਤੇ ਗਏ, ਗੁਰੂ ਸਾਹਿਬਾਨ ਵੱਲੋਂ ਵੀ ਵਰਤੇ ਗਏ, ਔਰ ਤੀਸਰਾ ਕੁਝ ਕਿਤਾਬੀ ਖਰੜੇ ਨੇ, ਮੈਨੂਸਕ੍ਰਿਪਟਸ ਨੇ, ਉਹਦੇ ਵਿੱਚ ਕੁਝ ਗ੍ਰੰਥ ਵੀ ਨੇ, ਪੋਥੀਆਂ ਵੀ ਨੇ। ਸਾਰਿਆਂ ਦੀ ਆਪਣੀ ਬੜੀ ਵੱਡੀ ਮਹੱਤਤਾ ਹੈ।
ਇਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਰਲ ਕੇ ਕੇਂਦਰੀ ਸਿੱਖ ਅਜਾਇਬ ਘਰ ਬਣਿਆ। ਹੁਣ ਉਹਦੇ ਵਿੱਚ ਜਿਹੜੀਆਂ ਫੋਟੋ ਨੇ, ਉਹ ਚਾਰ ਕਿਸਮ ਦੀਆਂ ਨੇ। ਇੱਕ ਤਾਂ ਨੇ ਕੁਝ ਪੁਰਾਤਨ ਸਿੱਖ ਆਗੂਆਂ ਦੀਆਂ, ਜਿਹਨਾਂ ਸਮੇਂ-ਸਮੇਂ ਤੇ ਸਿੱਖ ਕੌਮ ਦੀ ਅਗਵਾਈ ਕੀਤੀ। ਉਹਦੇ ਬਾਅਦ ਦੂਸਰੀਆਂ ਨੇ ਉਹਨਾਂ ਦੀਆਂ ਜਿਨ੍ਹਾਂ ਨੇ ਸਿੱਖ ਕੌਮ ਲਈ ਸੰਘਰਸ਼ ਲੜੇ, ਉਹਨਾਂ ਸੰਘਰਸ਼ਾਂ ਦੇ ਵਿੱਚ ਕੁਰਬਾਨੀਆਂ ਕੀਤੀਆਂ। ਇਹ ਜ਼ਰੂਰੀ ਨਹੀਂ ਕਿ ਜਿਹੜਾ ਆਗੂ ਹੈ ਉਹਨੇ ਸੰਘਰਸ਼ ਦੇ ਵਿੱਚ ਵੀ ਕੁਰਬਾਨੀ ਕੀਤੀ ਹੋਵੇ, ਤੇ ਇਹ ਵੀ ਜ਼ਰੂਰੀ ਨਹੀਂ ਜਿਹੜਾ ਕੌਮੀ ਅਣਖ ਦੇ ਵਾਸਤੇ ਆਪਣੀ ਜਾਨ ਵਾਰ ਗਿਆ ਉਹ ਜ਼ਰੂਰ ਆਗੂ ਵੀ ਰਿਹਾ ਹੋਵੇ। ਬੇਸ਼ੱਕ ਕਈ ਆਗੂ ਵੀ ਨੇ ਜਿਨ੍ਹਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ, ਪਰ ਆਮ ਤੌਰ ਤੇ ਅੱਜ ਜਿਹੜਾ ਵੇਖਿਆ ਜਾਂਦਾ ਹੈ, ਆਗੂ ਜਿਹੜੇ ਨੇ ਉਹ ਕੁਰਬਾਨੀ ਘੱਟ ਹੀ ਕਰਦੇ ਨੇ, ਕੁਰਬਾਨੀ ਕਰਨ ਵਾਲੇ ਜਾਨ ਵਾਰ ਜਾਂਦੇ ਨੇ, ਉਹ ਆਗੂ ਨਹੀਂ ਬਣਦੇ। ਤੀਸਰੀ ਤਰ੍ਹਾਂ ਦੀਆਂ ਪੇਂਟਿੰਗਸ ਨੇ ਸਾਡੇ ਕੁਝ ਉਹ ਵਿਦਵਾਨ ਜਿਨ੍ਹਾਂ ਨੂੰ ਕੌਮ ਨੂੰ ਵੱਡੀਆਂ ਵੱਡੀਆਂ ਦੇਣਾਂ ਦਿੱਤੀਆਂ ਨੇ। ਮੈਂ ਹਾਲੇ ਕਿ ਬਾਕੀਆਂ ਦੇ ਕਿਸੇ ਦੇ ਨਾਂ ਨਹੀਂ ਲੈ ਰਿਹਾ। ਇੱਥੇ ਜਿਵੇਂ ਸਤਿਕਾਰਯੋਗ ਭਾਈ ਗੁਰਦਾਸ ਜੀ ਦੀ ਇੱਕ ਪੇਂਟਿੰਗ ਲੱਗੀ ਹੋਈ ਹੈ, ਭਾਈ ਕਾਹਨ ਸਿੰਘ ਨਾਭਾ ਜੀ ਦੀ ਲੱਗੀ ਹੋਈ ਹੈ, ਭਾਈ ਵੀਰ ਸਿੰਘ ਜੀ ਦੀ ਲੱਗੀ ਹੋਈ ਹੈ, ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਲੱਗੀ ਹੋਈ ਹੈ, ਜਿਨ੍ਹਾਂ ਨੇ ਵਿਦਵਤਾ ਦੇ ਖੇਤਰ ਦੇ ਵਿੱਚ, ਗਿਆਨ ਦੇ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ, ਉਹਨਾਂ ਦੀਆਂ ਫੋਟੋ ਵੀ ਪੇਂਟਿੰਗਸ ਉੱਥੇ ਸੰਭਾਲੀਆਂ ਗਈਆਂ ਨੇ। ਇਸ ਤੋਂ ਬਾਅਦ ਚੌਥੇ ਕਿਸਮ ਦੀਆਂ ਪੇਂਟਿੰਗਸ ਨੇ ਉਹਨਾਂ ਸੰਘਰਸ਼ਾਂ ਦੀਆਂ ਜਿਹਦੇ ਵਿੱਚ ਸਾਡੇ ਵੱਡੇ ਵਡੇਰਿਆਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਘੱਲੂਘਾਰਿਆਂ ਦੀਆਂ, ਉਹਨਾਂ ਜੰਗਾਂ ਦੀਆਂ ਜਿਹੜੀਆਂ ਸਿੱਖ ਕੌਮ ਨੇ ਲੜੀਆਂ, ਉਹ ਜੰਗਾਂ ਜਿਹੜੀਆਂ ਸਿੱਖ ਕੌਮ ਤੇ ਥੋਪੀਆਂ ਗਈਆਂ, ਉਹਨਾਂ ਵਿੱਚ ਜਿਹੜੀਆਂ ਕੁਰਬਾਨੀਆਂ ਹੋਈਆਂ, ਉਹਨਾਂ ਦੀਆਂ ਪੇਂਟਿੰਗਸ ਨੇ। ਇਸ ਤਰ੍ਹਾਂ ਇਹ ਸਾਰਾ ਕੇਂਦਰੀ ਸਿੱਖ ਅਜਾਇਬ ਘਰ ਰਲ ਕੇ ਸਿੱਖ ਇਤਿਹਾਸ ਦਾ ਇੱਕ ਮੁਜੱਸਮਾ ਹੈ ਔਰ ਇਹ ਆਪਣੇ ਆਪ 'ਚ ਸਿੱਖ ਇਤਿਹਾਸ ਬੋਲਦਾ ਹੈ, ਚਾਹੇ ਉਹ ਪੇਂਟਿੰਗਸ ਨੇ, ਚਾਹੇ ਉਹ ਸ਼ਸਤਰ ਨੇ, ਤੇ ਚਾਹੇ ਧਾਰਮਿਕ ਗ੍ਰੰਥ ਪੋਥੀਆਂ ਜਾਂ ਖਰੜੇ ਨੇ। ਇਹ ਸਿੱਖ ਇਤਿਹਾਸ ਦੇ ਜਿੱਥੇ ਪ੍ਰਮਾਣ ਨੇ, ਉੱਥੇ ਨਾਲ ਹੀ ਸਿੱਖ ਇਤਿਹਾਸ ਨੂੰ ਬੋਲਦੇ ਨੇ, ਸਾਨੂੰ ਬੋਲ ਕੇ ਦੱਸਦੇ ਨੇ। ਹਰ ਪੇਂਟਿੰਗ ਦੇ ਥੱਲੇ ਕੁਝ ਇਤਿਹਾਸ ਲਿਖਿਆ ਹੋਇਆ ਸਾਨੂੰ ਪਤਾ ਲੱਗਦਾ ਹੈ ਇੱਕ ਇਸ ਦਾ ਸ਼ਖਸੀਅਤ ਦਾ ਕੀ ਇਤਿਹਾਸ ਹੈ, ਤੇ ਜਾਂ ਕਿਸੇ ਸੰਘਰਸ਼ ਦੀ, ਕਿਸੇ ਘੱਲੂਘਾਰੇ ਦੀ ਪੇਂਟਿੰਗ ਹੈ ਤੇ ਉਹਦਾ ਕੀ ਇਤਿਹਾਸ ਹੈ। ਇਸ ਤਰ੍ਹਾਂ ਹੀ ਸ਼ਸਤਰਾਂ ਦੇ ਨਾਲ ਉਹਨਾਂ ਦਾ ਇਤਿਹਾਸ ਲਿਖੇ ਨੇ, ਮੈਨੂਸਕ੍ਰਿਪਟਸ ਦੇ ਨਾਲ ਉਹਨਾਂ ਦੇ ਇਤਿਹਾਸ ਲਿਖੇ ਨੇ। ਇਹ ਕੇਂਦਰੀ ਸਿੱਖ ਅਜਾਇਬ ਘਰ ਆਪਣੇ ਆਪ ਦੇ ਵਿੱਚ ਸਿੱਖ ਇਤਿਹਾਸ ਦਾ ਇੱਕ ਸਪੋਕਸਪਰਸਨ ਹੈ, ਇਤਿਹਾਸ ਨੂੰ ਮੂੰਹੋਂ ਬੋਲਦਾ ਹੈ।
ਹੁਣ ਇੱਥੇ ਸਵਾਲ ਆਇਆ ਕਿ ਜਿਹੜੀਆਂ ਪੇਂਟਿੰਗਸ ਲਾਈਆਂ ਜਾਂਦੀਆਂ ਨੇ ਜਾਂ ਫੋਟੋ ਲਾਈਆਂ ਜਾਂਦੀਆਂ ਨੇ, ਉਹ ਕਿਹਨਾਂ ਦੀਆਂ ਲਾਈਆਂ ਜਾਂਦੀਆਂ ਨੇ? ਮੈਂ ਆਪ ਜੀ ਨੂੰ ਬੇਨਤੀ ਕਰ ਚੁੱਕਾ, ਮੈਂ ਡਿਟੇਲ ਦੱਸ ਚੁੱਕਾ। ਸ਼ਖਸੀਅਤਾਂ ਦੀਆਂ ਅਗਰ ਪੇਂਟਿੰਗਸ ਲਾਈਆਂ ਜਾਂਦੀਆਂ ਨੇ ਤੇ ਉਹਨਾਂ ਦੀਆਂ ਜਿਨ੍ਹਾਂ ਸਿੱਖ ਕੌਮ ਦੇ ਵਾਸਤੇ ਕੁਝ ਕੀਤਾ, ਜਿਨ੍ਹਾਂ ਦਾ ਯੋਗਦਾਨ ਸਿੱਖ ਕੌਮ ਵਾਸਤੇ ਕੁਝ ਹੈ। ਹੁਣ ਮੈਂ ਦੂਜੇ ਪਾਸੇ ਜਿੱਥੋਂ ਵਿਵਾਦ ਸ਼ੁਰੂ ਹੋਇਆ ਹੈ, ਸਤਿਕਾਰਯੋਗ ਡਾ. ਮਨਮੋਹਨ ਸਿੰਘ ਜੀ ਦੀ ਸ਼ਖਸੀਅਤ ਬਾਰੇ ਆਵਾਂ। ਸਾਨੂੰ ਮਾਣ ਹੈ, ਉਹ ਸਿੱਖ ਕੌਮ ਦੇ ਵਿੱਚੋਂ ਸਨ ਔਰ 10 ਸਾਲ ਉਹਨਾਂ ਨੇ ਭਾਰਤ ਦੀ ਜਿਹੜੀ ਅਗਵਾਈ ਕੀਤੀ ਹੈ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਲਾਜਵਾਬ ਇਤਿਹਾਸ ਹੈ। ਉੱਚੀ ਸਿੱਖਿਆ ਪ੍ਰਾਪਤ, ਵਿਦੇਸ਼ਾਂ ਤੋਂ ਵੀ, ਆਪਣੇ ਦੇਸ਼ ਦੇ ਵਿੱਚੋਂ ਵੀ, ਔਰ ਉਸ ਕਾਬਲੀਅਤ ਇੰਨੀ ਜ਼ਿਆਦਾ ਸੀ ਕਿ ਭਾਰਤ ਦੇ ਵਿੱਚ ਕਈ ਉੱਚੇ ਅਹੁਦਿਆਂ ਤੇ ਰਹੇ, ਪ੍ਰੋਫੈਸਰ ਤੋਂ ਸ਼ੁਰੂ ਹੋਏ, ਲੇਕਿਨ ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਤੱਕ ਦੇ ਅਹੁਦੇ ਤੇ ਪਹੁੰਚੇ। ਉਸ ਤੋਂ ਬਾਅਦ ਨਰਸਿਮਹਾ ਰਾਓ ਜੀ ਦੀ ਸਰਕਾਰ ਦੇ ਸਮੇਂ, ਜਿਸ ਵੇਲੇ ਕਿ ਭਾਰਤ ਦੀ ਆਰਥਿਕ ਸਥਿਤੀ ਬੜੀ ਡਾਵਾਂਡੋਲ ਸੀ, ਉਸ ਵੇਲੇ ਅਗਰ ਉਹਨਾਂ ਨੂੰ ਧਿਆਨ ਆਇਆ ਕਿ ਅਗਰ ਕੋਈ ਇਹਨੂੰ ਸੰਭਾਲ ਸਕਦਾ ਹੈ ਤਾਂ ਡਾ. ਮਨਮੋਹਨ ਸਿੰਘ ਜੀ ਦਾ ਆਇਆ ਤੇ ਡਾ. ਮਨਮੋਹਨ ਸਿੰਘ ਜੀ ਨੂੰ ਆਪਣੀ ਕੈਬਨਿਟ ਦੇ ਵਿੱਚ ਉਹਨਾਂ ਨੇ ਫਾਈਨੈਂਸ ਮਿਨਿਸਟਰ ਦੇ ਤੌਰ ਤੇ ਲਿਆ, ਇਹ ਮਾਨ ਦਿੱਤਾ ਔਰ ਉਹਨਾਂ ਨੇ ਜੋ ਆਸ ਕਰਕੇ ਉਹਨਾਂ ਨੇ ਡਾ. ਮਨਮੋਹਨ ਸਿੰਘ ਜੀ ਨੂੰ ਲਿਆਂਦਾ ਸੀ, ਉਹ ਤੇ ਪੂਰੇ ਖਰੇ ਉਤਰੇ ਔਰ ਭਾਰਤ ਦੀ ਉਸ ਵੇਲੇ ਦੀ ਡਗਮਗਾ ਰਹੀ ਅਰਥ ਵਿਵਸਥਾ ਨੂੰ ਪੂਰੀ ਤਰ੍ਹਾਂ ਸੰਭਾਲ ਲਿਆ ਉਹਨਾਂ ਨੇ। ਇਹ ਉਹਨਾਂ ਦੀ ਕਾਬਲੀਅਤ ਦਾ ਸਿਖਰ ਹੈ। ਹਾਲਾਂਕਿ ਉਸ ਵੇਲੇ ਉਹ ਮੈਂਬਰ ਪਾਰਲੀਮੈਂਟ ਨਹੀਂ ਸਨ, ਉਸ ਤੋਂ ਪਹਿਲਾਂ ਉਹ ਕਿਸੇ ਪੋਲੀਟੀਕਲ ਪਾਰਟੀ ਦੇ ਮੈਂਬਰ ਨਹੀਂ ਸਨ। ਉਹਨਾਂ ਦੀ ਕਾਬਲੀਅਤ ਵੇਖ ਕੇ ਨਰਸਿਮਹਾ ਰਾਓ ਨੇ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਮੰਨ ਕੇ ਉਹ ਮਿਨਿਸਟਰੀ ਦੇ ਵਿੱਚ ਆ ਗਏ ਤੇ ਦੇਸ਼ ਨੂੰ ਇੱਕ ਬੜੀ ਵੱਡੀ ਦੇਣ ਦਿੱਤੀ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਦੀ ਇਸ ਕਾਬਲੀਅਤ ਨੂੰ ਹੀ ਵੇਖਦੇ ਹੋਏ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਦੇ ਅਹੁਦੇ ਵਾਸਤੇ ਚੁਣਿਆ ਗਿਆ ਕਾਂਗਰਸ ਪਾਰਟੀ ਵੱਲੋਂ। 10 ਸਾਲ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਸਿਰਫ ਇੱਕ ਅਰਥ ਸ਼ਾਸਤਰੀ ਹੀ ਨਹੀਂ, ਬੜੇ ਸੁਲਝੇ ਹੋਏ ਰਾਜਨੀਤਿਕ ਵੀ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਦੇਸ਼ ਦੀ ਅਗਵਾਈ ਕੀਤੀ, ਅੱਜ ਦੁਨੀਆ ਦੇ ਵਿੱਚ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਦੁਨੀਆ ਦੇ ਵੱਡੀਆਂ ਵੱਡੀਆਂ ਸ਼ਖਸੀਅਤਾਂ ਅੱਜ ਵੀ ਲੈਕਚਰ ਕਰਦਿਆਂ ਕਈ ਵਾਰੀ ਉਹਨਾਂ ਦਾ ਨਾਮ ਵਿੱਚ ਲੈਂਦੇ ਨੇ, ਬੜੇ ਮਾਣ ਨਾਲ ਲੈਂਦੇ ਨੇ, ਬੜੇ ਸਤਿਕਾਰ ਨਾਲ ਲੈਂਦੇ ਨੇ। ਇੱਕ ਇਨਸਾਨ ਦੇ ਤੌਰ ਤੇ ਬਹੁਤ ਵਧੀਆ ਇਨਸਾਨ ਸਨ, ਇੱਕ ਬੇਦਾਗ ਸ਼ਖਸੀਅਤ।
ਇਸ ਗੱਲੋਂ ਮੈਂ ਕਹਾਂਗਾ ਕਿ ਉਹਨਾਂ ਸਿੱਖੀ ਦਾ ਸਿਰ ਵੀ ਉੱਚਾ ਕੀਤਾ ਹੈ ਕਿ ਜਿੱਥੇ ਇੱਕ ਕਾਬਲ ਵਿਅਕਤੀ ਸਾਬਤ ਹੋਏ ਰਾਜਨੀਤਿਕ ਤੌਰ ਤੇ ਵੀ, ਅਰਥ ਸ਼ਾਸਤਰੀ ਦੇ ਤੌਰ ਤੇ ਵੀ, ਦੂਸਰਾ ਉਹਨਾਂ ਦੇ ਉੱਤੇ ਕੋਈ ਉਂਗਲ ਨਹੀਂ ਚੁੱਕ ਸਕਦਾ ਕਿ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਹੇਰਾਫੇਰੀ ਕੀਤੀ ਹੋਵੇ, ਕੋਈ ਬੇਈਮਾਨੀ ਕੀਤੀ ਹੋਵੇ। ਇੱਕ ਉੱਚੇ ਸੁੱਚੇ ਇਨਸਾਨ ਦਾ ਜੀਵਨ ਉਹਨਾਂ ਨੇ ਬਤੀਤ ਕੀਤਾ। ਇਹ ਸਾਰੀਆਂ ਗੱਲਾਂ ਬਿਲਕੁਲ ਸੱਚ ਨੇ, ਇਹਦੇ ਬਾਰੇ ਕੋਈ ਸ਼ੰਕਾ ਨਹੀਂ। ਲੇਕਿਨ ਹੁਣ ਸਵਾਲ ਆਇਆ ਕਿ ਉਹਨਾਂ ਦੀ ਫੋਟੋ ਜਿਹੜੀ ਹੈ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਗਾਉਣ ਦੀ, ਕੀ ਉਹਦੇ ਵਾਸਤੇ ਕੁਆਲੀਫਾਈ ਕਰਦੇ ਨੇ? ਮੈਂ ਹੁਣੇ ਬੇਨਤੀ ਕੀਤੀ, ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਫੋਟੋ ਲਾਉਣ ਲਈ ਸਿੱਖ ਕੌਮ ਦੇ ਵਾਸਤੇ ਕੋਈ ਕੁਰਬਾਨੀ ਕੀਤੀ ਹੋਣੀ ਚਾਹੀਦੀ ਹੈ। ਜੇ ਮੈਂ ਉਹਨਾਂ ਦਾ ਹਾਂ ਪੱਖੀ ਪੱਖ ਦੱਸਿਆ ਤੇ ਥੋੜਾ ਨਾ ਪੱਖੀ ਵੀ ਹੈ। ਕਾਂਗਰਸ ਸਰਕਾਰ ਨੇ ਆਪਣੇ ਸਮੇਂ ਦੇ ਉੱਤੇ ਸਿੱਖਾਂ ਦੇ ਉੱਤੇ ਬਹੁਤ ਜ਼ੁਲਮ ਕੀਤੇ ਨੇ, ਇਹਦੇ ਵਿੱਚ ਕੋਈ ਸ਼ੱਕਾ ਨਹੀਂ। ਅੱਜ ਜੋ ਹਾਲਤ ਸਿੱਖਾਂ ਦੀ ਭਾਰਤ ਦੇ ਵਿੱਚ ਹੈ, ਉਹਨੂੰ ਵਿਗਾੜਨ ਦੇ ਵਿੱਚ ਬਹੁਤ ਸਾਰਾ ਯੋਗਦਾਨ ਜਿਹੜਾ ਕਾਂਗਰਸ ਸਰਕਾਰਾਂ ਦਾ ਰਿਹਾ। ਦਰਬਾਰ ਸਾਹਿਬ ਤੇ ਹਮਲਾ, ਜਿਹਨੂੰ ਇਹਨਾਂ ਨੇ ਬੜਾ ਫੈਂਸੀ ਨਾਮ ਦਿੱਤਾ ਆਪਰੇਸ਼ਨ ਬਲੂ ਸਟਾਰ, ਉਸ ਸਮੇਂ ਤੇ ਹੋਇਆ। ਉਸ ਤੋਂ ਪਹਿਲਾਂ ਪੰਜਾਬੀ ਸੂਬੇ ਦੇ ਸੰਘਰਸ਼ ਦੇ ਵਾਸਤੇ ਸਿੱਖਾਂ ਨੂੰ ਕਿੰਨੀਆਂ ਕੁਰਬਾਨੀਆਂ ਕਰਨੀਆਂ ਪਈਆਂ, ਕਿੰਨੇ ਕਸ਼ਟ ਸਹਿਣੇ ਪਏ। ਫਿਰ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ ਸਾਰੇ ਦੇਸ਼ ਦੇ ਵਿੱਚ, ਬੇਸ਼ੱਕ ਉਹਦੇ ਵਿੱਚ ਹੋਰ ਵੀ ਬਹੁਤ ਲੋਕ ਸ਼ਾਮਲ ਸਨ, ਉਹਦੇ ਵਿੱਚ ਕੁਝ ਬੈਡ ਕਰੈਕਟਰਸ ਵੀ ਸਨ, ਕੁਝ ਦੂਸਰੀਆਂ ਪਾਰਟੀਆਂ ਦੇ ਬੰਦੇ ਵੀ ਸਨ ਜਿਨ੍ਹਾਂ ਦੇ ਮਨਾਂ ਦੇ ਵਿੱਚ ਸਿੱਖਾਂ ਪ੍ਰਤੀ ਨਫ਼ਰਤ ਸੀ, ਲੇਕਿਨ ਉਹਦੀ ਅਗਵਾਈ ਕਾਂਗਰਸ ਆਗੂ ਕਰ ਰਹੇ ਸਨ, ਇਹਦੇ ਵਿੱਚ ਕੋਈ ਸ਼ੰਕਾ ਨਹੀਂ। ਇੱਥੇ ਇੱਕ ਕ੍ਰੈਡਿਟ ਵੀ ਦੇਣਾ ਚਾਹਾਂਗਾ ਮੈਂ ਡਾ. ਮਨਮੋਹਨ ਸਿੰਘ ਜੀ ਨੂੰ ਕਿ ਉਹਨਾਂ ਨੇ ਇਹ ਨਵੰਬਰ 1984 ਦਾ ਜਿਹੜਾ ਮੰਦਭਾਗਾ ਸਾਕਾ ਹੈ, ਜਿਹਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਜਿਹਦੀ ਮੈਂ ਹੁਣੇ ਜ਼ਿਕਰ ਕੀਤੀ ਹੈ, ਉਹਦੇ ਵਾਸਤੇ ਪਾਰਲੀਮੈਂਟ ਦੇ ਵਿੱਚ ਖਲੋ ਕੇ ਮਾਫੀ ਮੰਗੀ। ਮੈਨੂੰ ਅਜੇ ਤੱਕ ਉਹਨਾਂ ਦਾ ਲਫ਼ਜ਼ ਯਾਦ ਹੈ, ਉਹਨਾਂ ਜਿਸ ਵੇਲੇ ਸ਼ੁਰੂ ਕੀਤਾ ਸੀ, "My head hangs in shame." ਇੱਕ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਕਿਸੇ ਐਸੇ ਸਾਕੇ ਵਾਸਤੇ ਮਾਫੀ ਮੰਗਿਆ ਜਾਣਾ ਸ਼ਾਇਦ ਪਹਿਲੀ ਵਾਰੀ ਸੀ। ਲੇਕਿਨ ਉੱਥੇ ਇੱਕ ਦੂਜਾ ਪੱਖ ਵੀ ਹੈ। ਉਹਨਾਂ ਇਹ ਤੇ ਮੰਨਿਆ ਕਿ ਇਹ ਗਲਤ ਹੋਇਆ, ਉਸ ਵੇਲੇ ਸਰਕਾਰ ਦਾ ਫੇਲਿਅਰ ਸੀ, ਉਹ ਇਹਨੂੰ ਸੰਭਾਲ ਨਹੀਂ ਸਕੀ। ਇਹ ਨਹੀਂ ਮੰਨਿਆ ਕਿ ਇਹਦੀ ਅਗਵਾਈ ਕਾਂਗਰਸ ਆਗੂ ਕਰ ਰਹੇ ਸਨ। ਇਹ ਵੀ ਨਹੀਂ ਕੋਈ ਕੋਸ਼ਿਸ਼ ਕੀਤੀ ਵੀ ਜਿਨ੍ਹਾਂ ਨੇ ਉਸ ਵੇਲੇ ਸਿੱਖਾਂ ਉੱਤੇ ਜ਼ੁਲਮ ਢਾਇਆ, ਉਹਨਾਂ ਨੂੰ ਕੋਈ ਸਜ਼ਾਵਾਂ ਹੋਣ, ਉਹਨਾਂ ਦੇ ਕੇਸ ਬਣਨ, ਉਹਨਾਂ ਸਿੱਖਾਂ ਨੂੰ ਕੋਈ ਰਾਹਤ ਦਿੱਤੀ ਜਾਵੇ ਜਿਨ੍ਹਾਂ ਦੇ ਉੱਤੇ ਇੰਨਾ ਜ਼ੁਲਮ ਢਹਿਆ। ਜੇ ਹਾਂ ਪੱਖੀ ਹੈ ਤੇ ਨੈਗੇਟਿਵ ਪੱਖ ਵੀ ਹੈ ਉਹਦਾ।
ਮੈਂ ਕਿਉਂਕਿ ਭਾਰਤ ਦੇ ਕਿਸੇ ਹੋਰ ਪ੍ਰਧਾਨ ਮੰਤਰੀ ਨੇ ਅਜੇ ਤੱਕ ਨਾ ਤਾਂ ਆਪਰੇਸ਼ਨ ਬਲੂ ਸਟਾਰ ਵਾਸਤੇ ਮਾਫੀ ਮੰਗੀ, ਨਾ ਇਹਦੇ ਵਾਸਤੇ। ਉਹਨਾਂ ਨੇ ਘੱਟੋ ਘੱਟ ਨਵੰਬਰ 84 ਦੇ ਸਾਕੇ ਵਾਸਤੇ ਮਾਫੀ ਮੰਗੀ। ਮੈਂ ਇਹਦੇ ਵਾਸਤੇ ਉਹਨਾਂ ਨੂੰ ਕੁਝ ਪਲੱਸ ਪੁਆਇੰਟ ਦੇਣਾ। ਲੇਕਿਨ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਫੋਟੋ ਲੱਗਣ ਦੇ ਵਾਸਤੇ ਦੋ ਚੀਜ਼ਾਂ ਜ਼ਰੂਰੀ ਨੇ। ਪਹਿਲਾਂ ਤੇ ਹੈ ਸਿੱਖ ਸਰੂਪ, ਸਿੱਖ ਜੀਵਨ, ਔਰ ਦੂਸਰਾ ਸਿੱਖ ਕੌਮ ਦੇ ਵਾਸਤੇ ਕੀਤੀ ਹੋਈ ਕੋਈ ਵੱਡੀ ਘਾਲਣਾ। ਇੱਥੇ ਇਹਨਾਂ ਦੋਨਾਂ ਜਿਹੜੀਆਂ ਬੇਸਿਕ ਰਿਕੁਆਇਰਮੈਂਟਸ ਨੇ, ਉਹਨਾਂ ਦੇ ਵਿੱਚ ਆ ਕੇ ਡਾ. ਮਨਮੋਹਨ ਸਿੰਘ ਫੇਲ ਹੋ ਜਾਂਦੇ ਨੇ। ਜਿਹੜੀਆਂ ਬੇਸਿਕ ਰਿਕੁਆਇਰਮੈਂਟਸ ਨੇ, ਜਦੋਂ ਉਹ ਹੀ ਨਹੀਂ ਫੁੱਲਫਿਲ ਕਰਦੇ, ਉਹਦੇ ਤੇ ਹੀ ਪੂਰਨ ਨਹੀਂ ਉਤਰਦੇ, ਤੇ ਫਿਰ ਤੇ ਇਹ ਵਿਵਾਦ ਬਣਨਾ ਹੀ ਨਹੀਂ ਸੀ ਚਾਹੀਦਾ, ਇਹ ਗੱਲ ਹੀ ਨਹੀਂ ਸੀ ਹੋਣੀ ਚਾਹੀਦੀ ਕਿ ਉਹਨਾਂ ਦੀ ਪੇਂਟਿੰਗ ਲਾਉਣੀ ਹੈ ਜਾਂ ਉਹਨਾਂ ਦੀ ਫੋਟੋ ਲਾਉਣੀ ਹੈ। ਇਹ ਕਿਉਂ ਆਇਆ? ਮੈਨੂੰ ਇਹਦੇ ਪਿੱਛੇ ਕੁਝ ਸਿਆਸੀ ਖੇਡ ਵਧੇਰੇ ਲੱਗਦੀ ਹੈ। ਉਹ ਸਿਆਸੀ ਖੇਡ ਕਿਵੇਂ ਵਧੇਰੇ ਲੱਗਦੀ ਹੈ? ਅੱਜ ਸ਼੍ਰੋਮਣੀ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲਾ, ਜਿਹਦੇ ਅੱਜ ਕੱਲ੍ਹ ਮੁਖੀ ਸੁਖਬੀਰ ਸਿੰਘ ਬਾਦਲ ਨੇ, ਇਹ ਸਿੱਖ ਕੌਮ ਵੱਲੋਂ ਪੂਰੀ ਤਰ੍ਹਾਂ ਰਿਜੈਕਟ ਹੋ ਚੁੱਕਾ ਹੈ। ਇਹਦੀ ਰਿਜੈਕਸ਼ਨ ਜਾਇਜ਼ ਰਿਜੈਕਸ਼ਨ ਹੈ, ਕਿਉਂਕਿ ਇਹਨਾਂ ਨੇ ਸਿੱਖ ਕੌਮ ਨਾਲ ਇੰਨਾ ਧਰੋਹ ਕਮਾਇਆ, ਆਪਣੀ ਰਾਜ ਸੱਤਾ ਦੇ ਵਾਸਤੇ RSS ਦੇ ਆਖੇ ਲੱਗ ਕੇ, ਭਾਜਪਾ ਦੇ ਆਖੇ ਲੱਗ ਕੇ ਸਿੱਖ ਸਿਧਾਂਤਾਂ ਨਾਲ ਇੰਨਾ ਖਿਲਵਾੜ ਕੀਤਾ ਹੈ, ਆਪਣੀ ਲੁੱਟ-ਖੁੱਟ ਰਾਹੀਂ ਪੰਜਾਬ ਨੂੰ ਇੰਨਾ ਕੰਗਾਲ ਕੀਤਾ ਹੈ ਕਿ ਸਿੱਖ ਕੌਮ, ਮੈਂ ਕਹਾਂਗਾ, ਬਹੁਤ ਦੇਰ ਨਾਲ ਜਾਗੀ ਹੈ। ਬਹੁਤ ਪਹਿਲਾਂ ਜਾਗ ਕੇ ਇਹਨਾਂ ਨੂੰ ਕੌਮ ਤੋਂ ਪਾਸੇ ਕਰ ਦੇਣਾ ਚਾਹੀਦਾ ਸੀ। ਇਹ ਜਦੋਂ ਸੱਤਾ 'ਚ ਆਉਂਦੇ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਨਾਲ ਸਾਂਝ ਪਾ ਕੇ ਆਉਂਦੇ ਰਹੇ ਨੇ। ਅੱਜ ਭਾਵੇਂ ਛੱਡਿਆ ਇਹਨਾਂ ਨੇ ਆਪ ਉਹਦੇ ਵਿੱਚੋਂ, ਅੱਜ ਇਹ ਤਰਲੋ ਮੱਛੀ ਹੋ ਰਹੇ ਨੇ ਮੁੜ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਸਾਂਝ ਪਾਉਣ ਲਈ, ਵੀ ਮੁੜ ਕੇ ਸਾਂਝ ਪੈ ਜਾਏ ਤੇ ਸ਼ਾਇਦ ਅਸੀਂ ਸੱਤਾ ਪ੍ਰਾਪਤ ਕਰ ਸਕੀਏ। ਅੱਜ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਨੇੜੇ ਨਹੀਂ ਲੱਗਣ ਦੇਣਾ ਚਾਹੁੰਦੀ। ਉਹਦਾ ਕਾਰਨ ਹੈ, ਪਹਿਲਾਂ ਉਹ ਸਮਝਦੇ ਸਨ ਕਿ ਇਹਨਾਂ ਕੋਲ ਸਿੱਖ ਵੋਟ ਨੇ, ਇਹਨਾਂ ਦੇ ਸਿੱਖ ਵੋਟ ਆ ਜਾਣਗੇ, ਸਾਡੇ ਹਿੰਦੂ ਵੋਟ ਆ ਜਾਣਗੇ, ਦੋਨੋਂ ਰਲ ਕੇ ਅਸੀਂ ਵਧੀਆ ਰਾਜ ਕਰਦੇ ਜਾਵਾਂਗੇ। ਗੱਦੀ ਤੇ ਭਾਵੇਂ ਪ੍ਰਕਾਸ਼ ਸਿੰਘ ਬਾਦਲ ਬੈਠੇ ਹੋਣਗੇ ਅਕਾਲੀ ਦਲ ਦੇ, ਲੇਕਿਨ ਅਸਲ ਰਾਜ ਸੱਤਾ ਸਾਡੇ ਹੱਥਾਂ 'ਚ ਚੱਲ ਰਹੀ ਹੋਏਗੀ, ਅਸੀਂ ਜੋ ਚਾਹਾਂਗੇ ਉਹਨਾਂ ਕੋਲੋਂ ਕਰਾਵਾਂਗੇ। ਅੱਜ ਉਹਨਾਂ ਵੇਖ ਲਿਆ ਕਿ ਇਹਨਾਂ ਕੋਲ ਸਿੱਖ ਵੋਟਰ ਖਤਮ ਹੋ ਗਿਆ, ਜਿਹੜਾ ਆਧਾਰ ਸੀ ਉਹਨੂੰ ਖਾ ਗਏ ਨੇ। ਇਹਨਾਂ ਨੇ ਆਪ ਹੀ ਆਪਣਾ ਆਧਾਰ ਖਤਮ ਕਰ ਲਿਆ, ਪਤਾ ਨਹੀਂ ਕਿਸ ਗਲਤਫਹਿਮੀ ਦੇ ਵਿੱਚ। ਹੁਣ ਕਿਉਂਕਿ ਡਾਵਾਂਡੋਲ ਹੋ ਰਹੇ ਨੇ ਤੇ ਸ਼ਾਇਦ ਇਹਨਾਂ ਦੇ ਮਨ 'ਚ ਇਹ ਖਿਆਲ ਹੋਵੇ ਕਿ ਇਸ ਤਰ੍ਹਾਂ ਸਾਡੀ ਕੁਝ ਕਾਂਗਰਸ ਨਾਲ ਨੇੜਤਾ ਹੋ ਜਾਏਗੀ ਮਨਮੋਹਨ ਸਿੰਘ ਜੀ ਦੀ ਫੋਟੋ ਉੱਥੇ ਲਾਉਣ ਨਾਲ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ, ਤੇ ਅਸੀਂ ਕਾਂਗਰਸ ਨਾਲ ਸਾਂਝ ਪਾ ਕੇ ਫਿਰ ਜਿਹੜਾ ਰਾਜ ਸੱਤਾ ਹਾਸਲ ਕਰ ਸਕਾਂਗੇ, ਇਹ ਸੋਚ ਇਹਦੇ ਪਿੱਛੇ ਹੋ ਸਕਦੀ ਹੈ। ਮੈਂ ਗੱਲ ਨੂੰ ਖਤਮ ਕਰਾਂ। ਅਗਰ ਇਹ ਸੋਚ ਵੀ ਨਹੀਂ ਵੀ ਹੈ, ਫਿਰ ਵੀ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਫੋਟੋ ਲੱਗਣ ਦੇ ਵਾਸਤੇ ਜੋ ਕੁਆਲੀਫਿਕੇਸ਼ਨ ਚਾਹੀਦੀਆਂ ਨੇ, ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ। ਇੱਕ ਸਾਬਤ ਸੂਰਤ ਪੂਰਨ ਸਿੱਖ ਹੋਣਾ ਔਰ ਦੂਸਰਾ ਸਿੱਖ ਕੌਮ ਦੇ ਵਾਸਤੇ ਕੁਝ ਯੋਗਦਾਨ ਪਾਇਆ ਹੋਣਾ, ਕਿਸੇ ਖੇਤਰ 'ਚ ਵੀ ਪਾਇਆ ਹੋਵੇ, ਭਾਵੇਂ ਵਿਦਵਤਾ ਦੇ ਖੇਤਰ 'ਚ ਪਾਇਆ ਹੋਵੇ, ਭਾਵੇਂ ਕੌਮੀ ਅਗਵਾਈ ਦੇ ਖੇਤਰ 'ਚ ਪਾਇਆ ਹੋਵੇ, ਭਾਵੇਂ ਸਿੱਖ ਸੰਘਰਸ਼ਾਂ ਦੇ ਵਿੱਚ ਪਾਇਆ ਹੋਵੇ, ਭਾਵੇਂ ਸਿੱਖ ਕੌਮ ਦਾ ਮਾਣ ਵਧਾਉਣ ਵਾਸਤੇ ਕੁਝ ਕੀਤਾ ਹੋਵੇ ਕੌਮੀ ਤੌਰ ਤੇ। ਉਹਨਾਂ ਨੇ ਬੇਸ਼ੱਕ ਭਾਰਤ ਦਾ ਪ੍ਰਾਈਮ ਮਿਨਿਸਟਰ ਹੋਣ ਦੇ ਨਾਤੇ ਜੋ ਜਸ ਖੱਟਿਆ, ਉਹਦੇ ਨਾਲ ਸੁਭਾਵਿਕ ਤੌਰ ਤੇ ਸਿੱਖ ਕੌਮ ਦਾ ਮਾਣ ਵਧਿਆ। ਉਹਨਾਂ ਨੇ ਸਿੱਖ ਕੌਮ ਦੇ ਵਾਸਤੇ ਨਹੀਂ ਇਹ ਕੀਤਾ, ਇਹ ਫਰਕ ਹੈ ਦੋਨਾਂ ਦੇ ਵਿੱਚ। ਉਹਦੇ ਵਿੱਚੋਂ ਖਰੇ ਨਹੀਂ ਉਤਰਦੇ। ਇਸ ਕਰਕੇ ਮੈਂ ਇਹ ਸਮਝਦਾ ਨਿੱਜੀ ਤੌਰ ਤੇ ਕਿ ਬਿਲਕੁਲ ਉਹਨਾਂ ਦੀ ਫੋਟੋ ਜਿਹੜੀ ਹੈ ਉਹ ਕੇਂਦਰੀ ਸਿੱਖ ਅਜਾਇਬ ਘਰ 'ਚ ਨਹੀਂ ਲੱਗਣੀ ਚਾਹੀਦੀ। ਭਾਵੇਂ ਅਸੀਂ ਸਿੱਖ ਹੋਣ ਕਰਕੇ ਉਹਨਾਂ ਤੇ ਮਾਣ ਕਰੀਏ, ਉਹਨਾਂ ਦਾ ਸਤਿਕਾਰ ਕਰੀਏ ਕਿ ਉਹਨਾਂ ਨੇ ਸੰਸਾਰ ਦੇ ਵਿੱਚ ਸਿੱਖ ਦਾ ਇੱਕ ਸੋਹਣਾ ਇਮੇਜ ਪੇਸ਼ ਕੀਤਾ, ਸੋਹਣਾ ਸਰੂਪ ਪੇਸ਼ ਕੀਤਾ ਵੀ ਕਿੱਡੇ ਸਿਆਣੇ ਹੁੰਦੇ ਨੇ, ਕਿੱਡੇ ਸੁਲਝੇ ਹੁੰਦੇ ਨੇ ਔਰ ਕਿੱਡੇ ਉੱਚੇ ਕਰੈਕਟਰ ਦੇ ਹੁੰਦੇ ਨੇ, ਆਚਰਣ ਦੇ ਹੁੰਦੇ ਨੇ। ਇਹ ਗੱਲਾਂ ਬੇਸ਼ੱਕ ਉਹਨਾਂ ਨੇ ਉਜਾਗਰ ਕੀਤੀਆਂ ਨੇ, ਉਹਦੇ ਵਾਸਤੇ ਸਾਨੂੰ ਮਾਣ ਹੈ, ਮਾਣ ਰਹਿਣਾ ਚਾਹੀਦਾ। ਲੇਕਿਨ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਫੋਟੋ ਲੱਗਣ ਵਾਸਤੇ ਜਿਹੜੀਆਂ ਬੇਸਿਕ ਕੁਆਲੀਫਿਕੇਸ਼ਨ ਚਾਹੀਦੀਆਂ ਨੇ, ਮੁੱਢਲੇ ਗੁਣ ਚਾਹੀਦੇ ਨੇ, ਉਹਦੇ ਉੱਤੇ ਉਹ ਖਰੇ ਨਹੀਂ ਉਤਰਦੇ। ਇਸ ਕਰਕੇ ਮੈਂ ਸਮਝਦਾ ਇਹ ਪੇਂਟਿੰਗ ਨਹੀਂ ਲੱਗਣੀ ਚਾਹੀਦੀ। ਆਪ ਜੀ ਨੂੰ ਮੇਰੇ ਵਿਚਾਰ ਕਿਵੇਂ ਲੱਗੇ, ਆਪ ਜੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੇ ਕੋਲੋਂ ਕੁਝ ਗਲਤੀ ਹੈ ਤੇ ਉਹਦੇ ਵਿੱਚ ਸੋਧ ਕਰਨ ਦੀ ਵੀ ਗੁੰਜਾਇਸ਼ ਪੂਰੀ ਰਹੇਗੀ। ਆਪ ਜੀ ਦੇ ਕਮੈਂਟਸ, ਆਪ ਜੀ ਦੇ ਸੁਝਾਅ ਮੇਰੇ ਵਾਸਤੇ ਖੁਰਾਕ ਨੇ। ਮੈਂ ਹਰ ਵਾਰੀ ਬੇਨਤੀ ਕਰਨਾ, ਜੇ ਤੁਹਾਨੂੰ ਵੀਡੀਓ ਠੀਕ ਲੱਗੀ, ਤੁਸੀਂ ਚਾਹੁੰਦੇ ਹੋ ਵੀ ਕੌਮ ਦੇ ਵਿੱਚ ਇਹਦੇ ਪ੍ਰਤੀ ਜਾਗਰੂਕਤਾ ਪੈਦਾ ਹੋਵੇ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇ ਆਪ ਜੀ ਨੇ ਅਜੇ ਤੱਕ ਮੇਰਾ ਚੈਨਲ Sanehra TV subscribe ਨਹੀਂ ਕੀਤਾ ਤੇ ਕਿਰਪਾ ਕਰਕੇ ਉਹਨੂੰ ਸਬਸਕ੍ਰਾਈਬ ਕਰ ਲੈਣਾ ਔਰ ਨਾਲ ਘੰਟੀ ਦਾ ਬਟਨ ਵੀ ਦਬਾ ਦੇਣਾ, ਤਾਂ ਕਿ ਜਦੋਂ ਕੋਈ ਨਵੀਂ ਵੀਡੀਓ ਆਵੇ ਆਪ ਤੱਕ ਪਹੁੰਚ ਹੋ ਜਾਏ। ਫੇਸਬੁੱਕ ਤੇ ਵੀ ਮੇਰਾ ਪੇਜ ਹੈ Sanehra TV ਦੇ ਨਾਂ ਦੇ ਉੱਤੇ ਹੀ, ਉੱਥੇ ਵੀ ਆਪ ਜੀ ਮੈਨੂੰ ਫੋਲੋ ਵੀ ਕਰੋ, ਵੀਡੀਓ ਨੂੰ ਲਾਈਕ ਵੀ ਕਰੋ ਔਰ ਉੱਥੇ ਵੀ ਆਪਣੇ ਸੁਝਾਅ ਦੇ ਸਕਦੇ ਹੋ ਆਪ ਜੀ, ਜ਼ਰੂਰ ਦਿਓ। ਬਸ ਅੱਜ ਇੰਨੇ ਕੁ ਬਚਨ ਸਾਂਝੇ ਕਰਕੇ ਆਪ ਜੀ ਪਾਸੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।